ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਲਈ ਬਹੁਤ ਹੀ ਕਾਰਗਰੀ ਉਪਾਅ ਲੈ ਕੇ ਆਏ ਹਾਂ ਜੀ। ਜਿਨ੍ਹਾਂ ਬੱਚਿਆਂ ਦੇ ਵਿਆਹ ਵਿੱਚ ਦੇਰੀ ਹੋ ਰਹੀ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਰੁਕਾਵਟ ਆ ਰਹੀ ਹੈ, ਜੇਕਰ ਉਹਨਾਂ ਦੇ ਮਾਤਾ ਜੀ ਇਹ ਇੱਕ ਛੋਟਾ ਜਿਹਾ ਉਪਾਅ ਕਰ ਲੈਂਦੇ ਹਨ ਤਾਂ ਵੇਖ ਲੈਣਾ ਉਹਨਾਂ ਦਾ ਹਫ਼ਤੇ ਦੇ ਅੰਦਰ ਵਿਆਹ ਪੱਕਾ ਹੋ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਲਈ ਜੋ ਉਪਾਅ ਲੈ ਕੇ ਆਏ ਹਾਂ, ਉਹਨਾਂ ਦੇ ਲਈ ਜਿਨ੍ਹਾਂ ਦੇ ਲਈ ਵਿਆਹ ਨਹੀਂ ਹੋ ਰਿਹਾ, ਵਿਆਹ ਸ਼ਾਦੀ ਦੇ ਵਿੱਚ ਰੁਕਾਵਟਾਂ ਆ ਰਹੀਆਂ ਹਨ, ਉਹਨਾਂ ਦੇ ਲਈ ਹੈ ਜੋ ਪਾਠ ਪੂਜਾ ਵੀ ਬੜਾ ਕਰਦੇ ਹਨ ਪਰ ਫਿਰ ਵੀ ਵਿਆਹ ਦੇ ਵਿੱਚ ਬੜੀ ਦੇਰ ਹੋ ਰਹੀ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ, ਜੇਕਰ ਗੱਲ ਕੀਤੀ ਜਾਵੇ ਜਿਨ੍ਹਾਂ ਦੇ ਘਰ ਦੇ ਵਿੱਚ ਗੁਰੂ ਘਰ ਦੀ ਜਾਂ ਮੰਦਰ ਦੀ ਸਥਾਪਨਾ ਕੀਤੀ ਹੋਈ ਹੈ, ਭਾਵ ਕਿ ਪਾਠ ਪੂਜਾ ਵਾਲਾ ਜਿਨ੍ਹਾਂ ਨੇ ਸਥਾਨ ਘਰ ਵਿੱਚ ਬਣਾਇਆ ਹੋਇਆ ਹੈ, ਜੇਕਰ ਤੁਸੀਂ ਉੱਥੇ ਵਰਤ ਰੱਖ ਲੈਂਦੇ ਹੋ, ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਪਾਠ ਪੂਜਾ ਵਾਲਾ ਕੋਈ ਸਥਾਨ ਨਹੀਂ ਬਣਾਇਆ, ਤੁਸੀਂ ਵਰਤ ਨਹੀਂ ਰੱਖਿਆ, ਤਾਂ ਇਸ ਉਪਾਅ ਨੂੰ ਤੁਸੀਂ ਤਾਂ ਵੀ ਕਰ ਸਕਦੇ ਹੋ। ਜੇਕਰ ਤੁਸੀਂ ਸਥਾਪਨਾ ਕੀਤੀ ਹੈ ਤਾਂ ਵਰਤ ਵੀ ਰੱਖ ਸਕਦੇ ਹੋ, ਫਿਰ ਵੀ ਤੁਸੀਂ ਕਰ ਸਕਦੇ ਹੋ। ਜੇਕਰ ਨਹੀਂ ਵਰਤ ਰੱਖੋਗੇ ਫਿਰ ਵੀ ਤੁਸੀਂ ਇਸ ਉਪਾਅ ਨੂੰ ਕਰ ਲਓ। ਜੇਕਰ ਤੁਸੀਂ ਇਸ ਨੂੰ ਕਰ ਲੈਂਦੇ ਹੋ ਤਾਂ ਤੁਹਾਨੂੰ ਇਸ ਦਾ ਲਾਭ ਜ਼ਰੂਰ ਮਿਲ ਜਾਵੇਗਾ। ਇਸੇ ਤਰ੍ਹਾਂ ਤੁਹਾਡੇ ਬੱਚਿਆਂ ਦੀ ਲਗਾਤਾਰ ਉਮਰ ਨਿਕਲਦੀ ਜਾ ਰਹੀ ਹੈ ਤੇ ਵਿਆਹ ਨਹੀਂ ਹੋ ਰਿਹਾ, ਵਿਆਹ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਿਲਾਂ ਤੇ ਰੁਕਾਵਟਾਂ ਆ ਰਹੀਆਂ ਹਨ। ਭਾਵੇਂ ਉਹ ਬਹੁਤ ਸਾਰੀਆਂ ਨਹੀਂ ਹਨ, ਪਰ ਉਹ ਲੜਕਾ ਜਾਂ ਲੜਕੀ ਜਿਹੜੇ ਹਨ ਉਹਨਾਂ ਦੇ ਮਾਤਾ ਜੀ ਇਸ ਉਪਾਅ ਨੂੰ ਜ਼ਰੂਰ ਕਰਨਾ ਚਾਹੀਦਾ ਹੈ। ਇਸ ਤੋਂ ਇਲਾਵਾ ਬੱਚੇ ਕਈ ਵਾਰ ਘਰ ਤੋਂ ਬਾਹਰ ਰਹਿੰਦੇ ਹੁੰਦੇ ਹਨ ਜਾਂ ਵਿਦੇਸ਼ ਵਿੱਚ ਹਨ। ਜੇਕਰ ਬੱਚੇ ਖੁਦ ਵੀ ਇਸ ਉਪਾਅ ਨੂੰ ਕਰ ਲੈਣਗੇ ਤਾਂ ਉਹਨਾਂ ਨੂੰ ਫਿਰ ਵੀ ਫਾਇਦਾ ਹੋ ਜਾਵੇਗਾ। ਇਸ ਉਪਾਅ ਨੂੰ ਅਸੀਂ ਕਿਸ ਤਰੀਕੇ ਨਾਲ ਕਰਨਾ ਹੈ, ਇਹ ਕਿਵੇਂ ਕਰਨਾ ਤੇ ਕਿੰਨਾ ਸਮਾਂ ਕਰਨਾ ਹੈ, ਸਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਹੈ, ਇਸ ਉਪਾਅ ਨੂੰ ਕਰਨ ਦੇ ਲਈ ਇਹ ਸਾਰੀ ਹੀ ਜਾਣਕਾਰੀ ਅਸੀਂ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਸਾਂਝੀ ਕਰਨ ਵਾਲੇ ਹਾਂ। ਸੋ ਸਾਧ ਸੰਗਤ ਜੀ, ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਸਾਧ ਸੰਗਤ ਜੀ, ਆਪਣੇ ਬੱਚਿਆਂ ਦੇ ਵਿਆਹ ਸ਼ਾਦੀ ਦੇ ਵਿੱਚ ਆ ਰਹੀ ਪ੍ਰੋਬਲਮ ਨੂੰ ਦੂਰ ਕਰਨ ਦੇ ਲਈ ਤੁਸੀਂ ਇਸ ਉਪਾਅ ਨੂੰ ਅੱਜ ਦੇ ਦਿਨ ਹੀ ਭਾਵੇਂ ਸ਼ਾਮ ਦੇ ਸਮੇਂ ਵੀ ਕਰ ਸਕਦੇ ਹੋ। ਇਸੇ ਤਰ੍ਹਾਂ ਜੇਕਰ ਅਸੀਂ ਪੂਜਾ ਦੀ ਗੱਲ ਕਰੀਏ ਤਾਂ ਉਹ ਸ਼ਾਮ ਦੇ ਸਮੇਂ ਕੀਤੀ ਜਾਂਦੀ ਹੈ। ਜੇਕਰ ਤੁਹਾਨੂੰ ਕੋਈ ਪ੍ਰੋਬਲਮ ਹੈ ਕਿਸੇ ਕੰਮਕਾਰ ਦੀ ਵਜ੍ਹਾ ਦੇ ਕਰਕੇ ਤੁਸੀਂ ਸ਼ਾਮ ਦੇ ਸਮੇਂ ਨਹੀਂ ਕਰ ਸਕਦੇ ਹੋ ਤਾਂ ਤੁਸੀਂ ਸਵੇਰ ਦੇ ਸਮੇਂ ਤਾਂ ਕਰ ਹੀ ਸਕਦੇ ਹੋ, ਪਰ ਤੁਸੀਂ ਕੋਸ਼ਿਸ਼ ਇਹੀ ਕਰਨੀ ਹੈ ਕਿ ਇਸ ਉਪਾਅ ਨੂੰ ਸ਼ਾਮ ਦੇ ਸਮੇਂ ਹੀ ਕਰਨਾ ਹੈ। ਜਦੋਂ ਤੁਸੀਂ ਇਸ ਨੂੰ ਕਰਨ ਲੱਗਣਾ ਹੈ ਉਸ ਸਮੇਂ ਤੁਹਾਨੂੰ ਇੱਕ ਵਾਰ ਇਸ਼ਨਾਨ ਜ਼ਰੂਰ ਕਰ ਲੈਣਾ ਚਾਹੀਦਾ ਹੈ। ਇਸੇ ਤਰ੍ਹਾਂ ਹੀ ਜੋ ਸੋਚੋਗੇ ਉਹੀ ਤੁਹਾਨੂੰ ਮਿਲ ਜਾਵੇਗਾ।
ਅਸੀਂ ਸਵੇਰ ਦੇ ਸਮੇਂ ਕਿ ਅਸੀਂ ਸੋਚ ਲੈਂਦੇ ਹਨ ਕਿ ਇਸ਼ਨਾਨ ਕੀਤਾ ਹੀ ਸੀ, ਹੁਣ ਰਹਿਣ ਦਿੰਦੇ ਹਾਂ। ਫਿਰ ਵੀ ਤੁਸੀਂ ਇਸ ਉਪਾਅ ਨੂੰ ਕਰਨ ਤੋਂ ਪਹਿਲਾਂ ਇਸ਼ਨਾਨ ਜ਼ਰੂਰ ਕਰ ਲਓ। ਤੇ ਇਸ ਤੋਂ ਬਾਅਦ ਤੁਸੀਂ ਲਾਲ ਲਾਲ ਜਾਂ ਪੀਲੇ ਰੰਗ ਦਾ ਕੋਈ ਵੀ ਕੱਪੜਾ ਜਿਹੜਾ ਤੁਹਾਡੇ ਕੋਲ ਹੋਵੇ, ਤੁਸੀਂ ਉਹ ਕੱਪੜਾ ਲਾਲ ਜਾਂ ਪੀਲੇ ਰੰਗ ਦਾ ਪਾ ਸਕਦੇ ਹੋ। ਇਸੇ ਤਰ੍ਹਾਂ ਕਰਨ ਤੋਂ ਬਾਅਦ ਤੁਹਾਡੇ ਘਰ ਵਿੱਚ ਜਿਹੜਾ ਪਾਠ ਪੂਜਾ ਵਾਲਾ ਸਥਾਨ ਹੈ, ਉੱਥੇ ਬੈਠ ਜਾਣਾ ਹੈ। ਬੈਠਣ ਤੋਂ ਬਾਅਦ ਜੇਕਰ ਤਾਂ ਪਾਠ ਪੂਜਾ ਵਾਲੇ ਸਥਾਨ ਘਰ ਦੇ ਵਿੱਚ ਹੀ ਕਿਸੇ ਗੁਰੂ ਜਾਂ ਜਿਹੜੇ ਵੀ ਪਰਮਾਤਮਾ ਨੂੰ ਮੰਨਦੇ ਹੋ, ਉਹਨਾਂ ਦੀ ਫੋਟੋ ਹੈ, ਇਸੇ ਤਰ੍ਹਾਂ ਤੁਸੀਂ ਉਸ ਫੋਟੋ ਦੇ ਸਾਹਮਣੇ ਬੈਠ ਜਾਣਾ ਹੈ। ਜੇਕਰ ਮੰਨ ਲਓ ਕਿ ਤੁਹਾਡੇ ਘਰ ਦੇ ਵਿੱਚ ਕਿਸੇ ਦੀ ਵੀ ਫੋਟੋ ਨਹੀਂ ਲੱਗੀ ਹੋਈ, ਤਾਂ ਜੇਕਰ ਤੁਹਾਡੇ ਕੋਲ ਫੋਟੋ ਨਹੀਂ ਵੀ ਹੈ ਤਾਂ ਘਰ ਦੇ ਵਿੱਚ ਕਿਸੇ ਵੀ ਜਗ੍ਹਾ ਤੇ ਆਸਣ ਲਗਾ ਕੇ ਬੈਠ ਸਕਦੇ ਹੋ, ਇਸ ਉਪਾਅ ਨੂੰ ਕਰ ਸਕਦੇ ਹੋ। ਇਸੇ ਤਰ੍ਹਾਂ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ, ਇੱਕ ਮਿੱਟੀ ਦਾ ਦੀਵਾ ਲੈਣਾ ਹੈ। ਮਿੱਟੀ ਦਾ ਦੀਵਾ ਸਾਫ਼ ਸੁਥਰਾ ਹੋਣਾ ਚਾਹੀਦਾ ਹੈ। ਉਸ ਵਿੱਚ ਤੁਸੀਂ ਲੰਮੀ ਬੱਤੀ ਲਗਾ ਲੈਣੀ ਹੈ ਦੇਸੀ ਘਿਓ ਪਾ ਕੇ। ਦੇਸੀ ਘਿਓ ਪਾ ਕੇ ਉਹ ਦੇਸੀ ਘਿਓ ਦਾ ਦੀਵਾ ਫੋਟੋ ਦੇ ਅੱਗੇ ਅਰਪਿਤ ਕਰ ਦੇਣਾ ਹੈ। ਉੱਥੇ ਰੱਖ ਕੇ ਤੁਸੀਂ ਜਗਾ ਦੇਣਾ ਹੈ। ਜਦੋਂ ਤੁਸੀਂ ਇਸ ਦੀਵੇ ਨੂੰ ਜਲਾਉਣਾ ਹੈ ਤਾਂ ਉਸ ਤੋਂ ਪਹਿਲਾਂ ਤੁਸੀਂ ਆਪਣੇ ਮਨ ਦੇ ਅੰਦਰ ਪਰਮਾਤਮਾ ਦਾ ਧਿਆਨ ਧਰਨਾ ਹੈ, ਕਿਉਂਕਿ ਪਰਮਾਤਮਾ ਦਾ ਧਿਆਨ ਧਰਨ ਦੇ ਨਾਲ ਸਾਡੇ ਜੀਵਨ ਦੀਆਂ ਸਾਰੀਆਂ ਮੁਸ਼ਕਿਲਾਂ ਦਾ ਅੰਤ ਹੋ ਜਾਂਦਾ ਹੈ। ਤੁਹਾਡੇ ਬੱਚਿਆਂ ਦੀ ਜਨਮ ਕੁੰਡਲੀ ਦੇ ਵਿੱਚ ਜਿਹੜੀ ਵੀ ਪ੍ਰੋਬਲਮ ਹੋਵੇਗੀ, ਰਿਸ਼ਤੇ ਵਿੱਚ ਜਿਹੜੀਆਂ ਵੀ ਰੁਕਾਵਟਾਂ ਆ ਰਹੀਆਂ ਹਨ, ਕਾਫੀ ਸਮੇਂ ਤੋਂ ਤੁਸੀਂ ਪਰੇਸ਼ਾਨ ਹੋ, ਤਾਂ ਉਹ ਹੁਣ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਇਸ ਉਪਾਅ ਨੂੰ ਤੁਸੀਂ ਸਕਸੈਸਫੁੱਲ ਬਣਾ ਸਕਦੇ ਹੋ। ਤੁਹਾਡੀਆਂ ਜਿੰਨੀਆਂ ਵੀ ਮਨੋਕਾਮਨਾਵਾਂ ਹਨ, ਉਹ ਪੂਰੀਆਂ ਹੋ ਜਾਣਗੀਆਂ। ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਇੱਕ ਪਲੇਟ ਜਾਂ ਥਾਲੀ ਲੈਣੀ ਹੈ। ਪਲੇਟ ਥਾਲੀ ਲੈਣ ਤੋਂ ਬਾਅਦ ਤੁਸੀਂ ਇੱਕ ਲਾਲ ਰੰਗ ਦਾ ਕੱਪੜਾ ਲੈਣਾ ਹੈ। ਲਾਲ ਰੰਗ ਦਾ ਜਿਹੜਾ ਕੱਪੜਾ ਲੈਣਾ ਹੈ, ਉਸ ਦਾ ਸਾਈਜ਼ ਜੋ ਰੁਮਾਲ ਦੇ ਸਾਈਜ਼ ਦਾ ਹੋਣਾ ਚਾਹੀਦਾ ਹੈ। ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਕੱਪੜਾ ਹੈ ਥੋੜ੍ਹਾ ਵੱਡਾ, ਜਾਂ ਉਸਨੂੰ ਰੁਮਾਲ ਸਾਈਜ਼ ਦੇ ਵਿੱਚ ਕੱਟ ਸਕਦੇ ਹੋ। ਜੇਕਰ ਨਹੀਂ ਕੱਟਣਾ ਤਾਂ ਉਹ ਸਾਰਾ ਹੀ ਰੁਮਾਲ ਬਣਿਆ ਰਹਿਣ ਦਿਓ ਤੇ ਤੁਸੀਂ ਬਾਜ਼ਾਰ ਤੋਂ ਮੰਗਵਾ ਸਕਦੇ ਹੋ। ਇਸ ਤਰ੍ਹਾਂ ਤੁਸੀਂ ਜਿਹੜੀ ਪਲੇਟ ਥਾਲੀ ਲਈ ਹੈ, ਉਸ ਵਿੱਚ ਇਸ ਰੁਮਾਲ ਨੂੰ ਵਿਛਾ ਲੈਣਾ ਹੈ। ਇਸ ਤੋਂ ਬਾਅਦ ਦੇ ਵਿੱਚ ਤੁਸੀਂ ਇੱਕ ਕਿਸੇ ਕਟੋਰੀ ਦੇ ਵਿੱਚ ਪੀਸੀ ਹੋਈ ਹਲਦੀ ਪਾ ਲੈਣੀ ਹੈ। ਉਸ ਦੇ ਵਿੱਚ ਤੁਸੀਂ ਗੰਗਾ ਜਲ ਪਾ ਕੇ, ਫਿਰ ਸਾਫ਼ ਪਾਣੀ ਪਾ ਕੇ ਇੱਕ ਗਾੜ੍ਹਾ ਜਿਹਾ ਪੇਸਟ ਤਿਆਰ ਕਰ ਲੈਣਾ ਹੈ। ਗਾੜ੍ਹਾ ਜਿਹਾ ਪੇਸਟ ਤਿਆਰ ਕਰਨ ਤੋਂ ਬਾਅਦ ਜਿਹੜੀ ਤੁਹਾਡੀ ਗੁਰੂ ਉਂਗਲੀ ਹੋਵੇਗੀ, ਕਹਿਣ ਤੋਂ ਭਾਵ ਕਿ ਅੰਗੂਠੇ ਦੇ ਨਾਲ ਵਾਲੀ ਉਂਗਲੀ, ਗੁਰੂ ਉਂਗਲੀ ਉਸ ਨੂੰ ਕਿਹਾ ਜਾਂਦਾ ਹੈ, ਉਸ ਉਂਗਲ ਦੇ ਨਾਲ ਜਿਹੜਾ ਤੁਸੀਂ ਹਲਦੀ ਦਾ ਪੇਸਟ ਬਣਾਇਆ ਹੈ, ਉਸ ਦੇ ਨਾਲ ਤੁਸੀਂ ਇਸ ਨੂੰ ਗਾੜ੍ਹਾ ਕਰ ਲੈਣਾ ਹੈ ਤੇ ਸਵਾਸਤਿਕ ਦਾ ਚਿੰਨ੍ਹ ਬਣਾ ਲੈਣਾ ਹੈ। ਜੋ ਥਾਲੀ ਜਾਂ ਪਲੇਟ ਦੇ ਵਿੱਚ ਰੁਮਾਲ ਵਿਛਾਇਆ ਹੋਇਆ ਹੈ, ਉਸ ਦੇ ਉੱਪਰ ਸਭ ਤੋਂ ਪਹਿਲਾਂ ਸਵਾਸਤਿਕ ਦਾ ਚਿੰਨ੍ਹ ਬਣਾਉਣਾ ਹੈ।
ਹਲਦੀ ਦਾ ਜੋ ਵੀ ਤੁਸੀਂ ਗਾੜ੍ਹਾ ਪੇਸਟ ਤਿਆਰ ਕੀਤਾ ਹੈ, ਉਸ ਦੇ ਨਾਲ ਤੁਸੀਂ ਇਸ ਤੋਂ ਬਾਅਦ ਉਹਦੇ ਨੀਚੇ ਲਿਖਣਾ ਹੈ ਮਾਂ ਕਤਿਆਣੀ, ਫਿਰ ਲਿਖਣਾ ਹੈ ਜੈ ਦੇਵੀ ਕਤਿਆਣੀ। ਫਿਰ ਤੁਸੀਂ ਦੋਵੇਂ ਹੀ ਪਾਸੇ ਲਿਖ ਦੇਣਾ ਹੈ, ਦੋਨੇ ਹੀ ਨਾਂ ਲਿਖ ਸਕਦੇ ਹੋ। ਜੇਕਰ ਤੁਸੀਂ ਦੋਵਾਂ ਵਿੱਚੋਂ ਇੱਕ ਲਿਖਣਾ ਹੈ ਤਾਂ ਇੱਕ ਵੀ ਲਿਖ ਸਕਦੇ ਹੋ, ਜ਼ਰੂਰੀ ਨਹੀਂ ਕਿ ਦੋਵੇਂ ਲਿਖਣੇ ਹਨ। ਇਸੇ ਤਰੀਕੇ ਦੇ ਨਾਲ ਤੁਸੀਂ ਰੁਮਾਲ ਦੇ ਉੱਪਰ ਜੋ ਲਿਖਿਆ ਹੈ ਮਾਂ ਕਤਿਆਣੀ ਦੇਵੀ, ਉਸ ਦੇ ਥੱਲੇ ਫਿਰ ਤੁਸੀਂ ਨੌ ਬਿੰਦੀਆਂ ਲਗਾ ਲੈਣੀਆਂ ਹਨ ਹਲਦੀ ਦੇ ਪੇਸਟ ਦੀਆਂ। ਨੌ ਬਿੰਦੀਆਂ ਲਗਾਉਣ ਤੋਂ ਬਾਅਦ ਦੇ ਵਿੱਚ ਤੁਸੀਂ ਨੀਚੇ ਤੁਸੀਂ ਲਿਖਣਾ ਹੈ ਸ਼ੁਭ ਵਿਆਹ, ਜਾਂ ਫਿਰ ਤੁਸੀਂ ਲਿਖ ਸਕਦੇ ਹੋ ਜਲਦੀ ਜਲਦੀ ਵਿਆਹ ਹੋ ਜਾਵੇ। ਇਹਨਾਂ ਦੇ ਵਿੱਚੋਂ ਤੁਹਾਨੂੰ ਜੋ ਸਹੀ ਲੱਗਦਾ ਹੈ, ਜੋ ਤੁਸੀਂ ਸੌਖੇ ਤਰੀਕੇ ਨਾਲ ਲਿਖ ਸਕਦੇ ਹੋ, ਲਿਖ ਦਿਓ। ਇਸ ਤੋਂ ਬਾਅਦ ਇਸ ਤੋਂ ਥੱਲੇ ਤੁਸੀਂ ਲਿਖਣਾ ਹੈ ਜਿਹੜੇ ਵੀ ਜਿਸ ਲੜਕੇ ਜਾਂ ਲੜਕੀ ਦਾ ਵਿਆਹ ਨਹੀਂ ਹੋ ਰਿਹਾ, ਉਹਦੇ ਲਈ ਉਪਾਅ ਕਰ ਰਹੇ ਹੋ, ਉਹਦਾ ਨਾਮ ਲਿਖ ਦਿਓ। ਜੇਕਰ ਲੜਕੇ ਦੇ ਲਈ ਕਰ ਰਹੇ ਹੋ ਤਾਂ ਲੜਕੇ ਦਾ ਨਾਮ ਤੇ ਜੇਕਰ ਲੜਕੀ ਲਈ ਕਰ ਰਹੇ ਹੋ ਉਸ ਦਾ ਨਾਮ। ਇਸ ਤੋਂ ਬਾਅਦ ਤੁਸੀਂ ਹੁਣ ਕੀ ਕਰਨਾ ਹੈ, ਤੁਹਾਨੂੰ ਚਾਹੀਦੀਆਂ ਹਨ ਨੌ ਹਰੀਆਂ ਇਲਾਚੀਆਂ, ਬਿਲਕੁਲ ਸਾਫ਼ ਤੇ ਫਰੈਸ਼ ਹੋਣੀਆਂ ਚਾਹੀਦੀਆਂ ਹਨ। ਕਈ ਵਾਰ ਇਲਾਚੀ ਸੁੱਕੀ ਹੁੰਦੀ ਹੈ ਤੇ ਤੁਸੀਂ ਪਰ ਬਿਲਕੁਲ ਹੀ ਤਾਜ਼ੀਆਂ ਹਰੀਆਂ ਇਲਾਚੀਆਂ ਲੈਣੀਆਂ ਹਨ ਨੌ। ਜਿਹੜੀਆਂ ਨੌ ਬਿੰਦੀਆਂ ਲਗਾਈਆਂ ਸੀ ਉਸ ਦੀ ਹਲਦੀ ਦੇ ਪੇਸਟ ਦੀਆਂ, ਉਹਦੇ ਬਿੰਦੀ ਦੇ ਉੱਪਰ ਇੱਕ ਇੱਕ ਹਰੀ ਇਲਾਚੀ ਰੱਖ ਦੇਣੀ ਹੈ। ਇਸੇ ਤਰ੍ਹਾਂ ਨੌ ਬਿੰਦੀਆਂ ਦੇ ਉੱਪਰ ਨੌ ਹਰੀਆਂ ਇਲਾਚੀਆਂ ਰੱਖ ਦਿੱਤੀਆਂ। ਇਸ ਤੋਂ ਬਾਅਦ ਤੁਹਾਨੂੰ ਚਾਹੀਦੇ ਹਨ ਲੌਂਗ। ਤੁਹਾਨੂੰ ਲੌਂਗ ਚਾਹੀਦੇ ਹਨ। ਉਹ ਜਿੰਨੀ ਤੁਹਾਡੇ ਬੱਚੇ ਦੀ ਉਮਰ ਹੈ, ਉਹਦੇ ਵਿਆਹ ਜਿੰਨੇ ਤੁਸੀਂ ਉਪਾਅ ਕਰ ਰਹੇ ਹੋ, ਓਨੇ ਹੀ ਤੁਸੀਂ ਲੌਂਗ ਲੈਣੇ ਹਨ। ਮੰਨ ਲਓ ਤੁਹਾਡੇ ਬੱਚੇ ਦੀ ਉਮਰ ਪੱਚੀ ਸਾਲ ਹੈ ਤੇ ਤੁਸੀਂ ਛੱਬੀ ਸਾਲ ਜਿਵੇਂ ਲੱਗਾ ਹੋਇਆ ਹੈ ਤਾਂ ਤੁਸੀਂ ਛੱਬੀ ਹੀ ਲੌਂਗ ਲੈਣੇ ਹਨ। ਤੁਹਾਡੇ ਬੱਚੇ ਦੀ ਉਮਰ ਦੇ ਹਿਸਾਬ ਦੇ ਨਾਲ ਹੀ ਲੌਂਗ ਲੈ ਲਓ। ਬੱਚੇ ਦੀ ਉਮਰ ਹੈ, ਤੁਸੀਂ ਲੌਂਗ ਲੈ ਲਓ ਤੇ ਇਹ ਲੌਂਗ ਤੁਸੀਂ ਉਸ ਜਗ੍ਹਾ ਤੇ ਰੱਖ ਦੇਣੇ ਹਨ ਜਿੱਥੇ ਤੁਸੀਂ ਰੁਮਾਲ ਦੇ ਉੱਪਰ ਹਲਦੀ ਦੇ ਪੇਸਟ ਨਾਲ ਲਿਖਿਆ ਸੀ ਜੈ ਮਾਂ ਕਤਿਆਣੀ, ਉਸ ਮਾਤਾ ਨੂੰ ਅਰਪਿਤ ਕਰ ਦੇਣੇ ਹਨ। ਇਸ ਤਰ੍ਹਾਂ ਲੌਂਗ ਰੱਖਣ ਤੋਂ ਬਾਅਦ ਇਸ ਥਾਲੀ ਨੂੰ ਤੁਸੀਂ ਆਪਣੇ ਹੱਥ ਦੇ ਵਿੱਚ ਲੈ ਲੈਣਾ ਹੈ ਤੇ ਆਪਣੇ ਹੱਥ ਵਿੱਚ ਲੈਣ ਤੋਂ ਬਾਅਦ ਤੁਸੀਂ ਮਾਤਾ ਕਤਿਆਣੀ ਨੂੰ ਆਪਣੀ ਮਨੋਕਾਮਨਾ ਬੋਲ ਦੇਣੀ ਹੈ। ਜੋ ਵੀ ਤੁਹਾਡੀ ਪ੍ਰਾਰਥਨਾ ਹੈ, ਮਨੋਕਾਮਨਾ ਹੈ, ਬੋਲਣੀ ਹੈ ਤੇ ਆਪਣੇ ਦਿਲ ਤੋਂ ਪੂਰੀ ਸ਼ਰਧਾ ਭਾਵਨਾ ਦੇ ਨਾਲ ਬੋਲਣੀ ਹੈ ਕਿ ਸਾਡੇ ਬੱਚੇ ਦਾ ਵਿਆਹ ਨਹੀਂ ਹੋ ਰਿਹਾ, ਦੇਰੀ ਹੋ ਰਹੀ ਹੈ, ਉਸ ਦਾ ਕੀ ਕਾਰਨ ਹੈ। ਜੇਕਰ ਜਾਣੇ ਅਣਜਾਣੇ 'ਚ ਸਾਡੇ ਬੱਚੇ ਤੋਂ ਜਾਂ ਸਾਡੇ ਕੋਲੋਂ ਕੋਈ ਗਲਤੀ ਹੋ ਗਈ ਹੈ ਤਾਂ ਮਾਫ ਕਰ ਦੇਣਾ। ਬੱਚਿਆਂ ਨੂੰ ਆਪ ਜਗਤ ਦੀ ਮਾਤਾ ਹੋ ਕੇ ਆਪਣੀ ਮਨੋਕਾਮਨਾ ਆਪਣੀ ਪ੍ਰਾਰਥਨਾ ਦੇ ਨਾਲ ਨਿਵਾਜੋ। ਸਾਡੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਤੁਹਾਡੇ ਪ੍ਰਤੀ ਹਨ।
ਸਾਡੇ ਬੱਚੇ ਦਾ ਕਿ ਵਿਆਹ ਹੋ ਜਾਵੇ। ਇਹ ਸਾਰੀਆਂ ਪ੍ਰਾਰਥਨਾਵਾਂ ਕਰਨ ਤੋਂ ਬਾਅਦ ਜਿਹੜੀ ਥਾਲੀ ਹੈ, ਤੁਸੀਂ ਇਸ ਥਾਲੀ ਨੂੰ ਘਰ ਦੇ ਵਿੱਚ ਮਾਤਾ ਦੇਵੀ ਦੀ ਜੋ ਵੀ ਚਿੱਤਰ ਹੈ, ਭਾਵ ਫੋਟੋ ਹੈ, ਉਹਦੇ ਸਾਹਮਣੇ ਰੱਖ ਦੇਣਾ ਹੈ। ਕਹਿਣ ਤੋਂ ਭਾਵ ਕਿ ਮਾਤਾ ਦੇਵੀ ਅਰਪਿਤ ਕਰ ਦੇਣਾ ਹੈ। ਇਸ ਦੇ ਨਾਲ ਮਾਤਾ ਜੀ ਤੁਹਾਡੇ ਤੇ ਪ੍ਰਸੰਨ ਹੋ ਜਾਣਗੇ। ਤੁਸੀਂ ਧਿਆਨ ਦੇ ਵਿੱਚ ਰੱਖ ਕੇ ਇਸ ਨੂੰ ਨੋਟ ਵੀ ਕਰ ਸਕਦੇ ਹੋ ਤੇ ਕਾਪੀ ਤੇ ਮੰਤਰ ਵੀ ਲਿਖ ਸਕਦੇ ਹੋ। ਉਹ ਮੰਤਰ ਹੈ ਜੀ ਓਮ ਦੇਵੀ ਕਤਿਆਏ ਨਮੋ ਨਮः ਦੇਵੀ ਕਤਿਆਏ ਨਮः ਮੰਤਰ ਦਾ ਜਾਪ ਕਰਨਾ ਹੈ। ਜਾਪ ਕਰਨ ਤੋਂ ਬਾਅਦ ਤੁਸੀਂ ਪੂਰੇ ਵਿਸ਼ਵਾਸ ਤੇ ਸ਼ਰਧਾ ਭਾਵਨਾ ਨਾਲ ਇਸ ਜਾਪ ਨੂੰ ਕਰਦੇ ਰਹਿਣਾ ਹੈ। ਇਸ ਨੂੰ ਤੁਸੀਂ ਬਹੁਤ ਜ਼ਿਆਦਾ ਤੁਹਾਨੂੰ ਫਿਰ ਲਾਭ ਹੋ ਜਾਵੇਗਾ। ਮੰਤਰ ਨੂੰ ਬੋਲਣ ਸਮੇਂ ਧਿਆਨ ਰੱਖੋ ਕਿ ਅਸੀਂ ਤੁਹਾਨੂੰ ਕਹਿ ਦਈਏ ਕਿ ਇਸ ਮੰਤਰ ਦਾ ਜਾਪ ਇੱਕ ਸੌ ਅੱਠ ਵਾਰ ਹੀ ਬੋਲਣਾ ਹੈ, ਉਸ ਦਾ ਤੁਹਾਨੂੰ ਕੋਈ ਫਾਇਦਾ ਨਹੀਂ ਹੋਵੇਗਾ ਜੇਕਰ ਤੁਹਾਡਾ ਧਿਆਨ ਕਿਸੇ ਹੋਰ ਸਾਈਡ ਤੇ ਹੋ ਗਿਆ। ਇਸ ਉਪਾਅ ਨੂੰ ਕਰਦੇ ਸਮੇਂ ਤੁਸੀਂ ਇਸ ਮੰਤਰ ਦਾ ਜਾਪ ਗਿਆਰਾਂ ਜਾਂ ਇੱਕੀ ਵਾਰ ਵੀ ਬੋਲ ਸਕਦੇ ਹੋ, ਤੁਹਾਡੀ ਮਰਜ਼ੀ ਹੈ, ਪਰ ਬੋਲਣਾ ਪੂਰੇ ਸੱਚੇ ਮਨ ਤੇ ਸ਼ਰਧਾ ਭਾਵਨਾ ਵਿਸ਼ਵਾਸ ਦੇ ਨਾਲ ਹੈ। ਜੇਕਰ ਆਪਣੇ ਵਿਸ਼ਵਾਸ ਤੇ ਸ਼ਰਧਾ ਭਾਵਨਾ ਨਾਲ ਉਪਾਅ ਕਰਾਂਗੇ ਤਾਂ ਇਸ ਦਾ ਫਾਇਦਾ ਸਾਨੂੰ ਜ਼ਰੂਰ ਮਿਲ ਜਾਵੇਗਾ। ਤੁਹਾਡਾ ਵਿਆਹ ਤੁਰੰਤ ਹੋਣਾ ਤੈਅ ਹੋ ਜਾਵੇਗਾ। ਤੁਸੀਂ ਮਾਤਾ ਰਾਣੀ ਨੂੰ ਸ਼ਹਿਦ ਦਾ ਭੋਗ ਵੀ ਲਗਾ ਸਕਦੇ ਹੋ ਤੇ ਪੀਲੇ ਫੁੱਲਾਂ ਦਾ ਵੀ ਭੋਗ ਲਗਾ ਸਕਦੇ ਹੋ। ਇਸੇ ਤਰ੍ਹਾਂ ਭੋਗ ਲਗਾਉਣ ਤੋਂ ਬਾਅਦ ਤੁਸੀਂ ਮਾਤਾ ਰਾਣੀ ਦੀ ਆਰਤੀ ਕਰਨੀ ਹੈ ਤੇ ਆਰਤੀ ਕਰਨ ਤੋਂ ਬਾਅਦ ਤੁਸੀਂ ਖੜ੍ਹੇ ਹੋ ਜਾਣਾ ਹੈ। ਜਿਹੜੇ ਲੌਂਗ ਤੇ ਇਲਾਚੀ ਤੁਸੀਂ ਕੱਪੜੇ ਦੇ ਉੱਪਰ ਰੱਖੇ ਸਨ, ਇਸ ਨੂੰ ਨੌਵੀਂ ਤੱਕ ਇਸੇ ਤਰ੍ਹਾਂ ਹੀ ਅਰਪਿਤ ਕਰਦੇ ਰਹਿਣਾ ਹੈ। ਇਸ ਤੋਂ ਬਾਅਦ ਤੁਸੀਂ ਇਹਨਾਂ ਦਾ ਜੂਸ ਕਰ ਸਕਦੇ ਹੋ, ਜਿਵੇਂ ਕਿ ਪਾਊਡਰ ਬਣਾ ਕੇ ਪੀਸ ਵਿੱਚ, ਦੁੱਧ ਵਿੱਚ ਜਾਂ ਚਾਹ ਵਿੱਚ ਪਾ ਕੇ ਇਸ ਨੂੰ ਸੇਵਨ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਤੋਂ ਬਾਅਦ ਜਿਹੜੇ ਵੀ ਵਿਅਕਤੀ ਦੇ ਰਿਸ਼ਤੇ ਦੀ ਕੋਈ ਪ੍ਰੋਬਲਮ ਚੱਲਦੀ ਆ ਰਹੀ ਸੀ ਕਾਫੀ ਲੰਮੇ ਸਮੇਂ ਤੋਂ, ਉਹ ਤੁਰੰਤ ਹੀ ਖਤਮ ਹੋ ਜਾਵੇਗੀ ਤੇ ਬੱਚੇ ਦਾ ਵਿਆਹ ਤੈਅ ਹੋਣਾ ਲਾਜ਼ਮੀ ਹੋ ਜਾਵੇਗਾ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਜਾਣਕਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।